Hello friends, welcome to back my YouTube channel Prabh Creation. I hope ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ। ਅੱਜ ਇਸ ਵੀਡੀਓ ਵਿੱਚ ਮੈਂ ਤੁਹਾਡੇ ਲਈ ਹੈਂਡ ਵਰਕ ਕੀਤੇ ਹੋਏ ਪੰਜਾਬੀ ਸੂਟ ਦੇ ਡਿਜ਼ਾਈਨ ਲੈ ਕੇ ਆਈ ਹਾਂ, ਜੋ ਕਿ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਐਂਡ ਫੈਸ਼ਨ ਦੇ ਵਿੱਚ ਚੱਲ ਰਹੇ ਨੇ। ਤੁਸੀਂ ਇਹਨਾਂ ਸੂਟਾਂ ਨੂੰ, ਕਿਸੇ ਵੀ ਸੂਟ ਨੂੰ, ਪਲੇਨ ਕੱਪੜੇ ਨੂੰ ਲੈ ਕੇ ਉਹਨਾਂ 'ਤੇ ਹੈਂਡ ਵਰਕ ਕਰਾ ਕੇ ਸੂਟ ਨੂੰ ਰੈਡੀ ਕਰਾ ਸਕਦੇ ਹੋ। ਤੁਸੀਂ ਇਸ ਨੂੰ ਕਿਸੇ ਵੀ ਵਿਆਹ ਪ੍ਰੋਗਰਾਮ ਦੇ ਵਿੱਚ ਵੀ ਵੀਅਰ ਕਰ ਸਕਦੇ ਹੋ, ਜੋ ਕਿ ਤੁਹਾਡੀ ਲੋਇਲ ਜਿਹੀ ਲੁੱਕ ਕ੍ਰੀਏਟ ਕਰਕੇ ਦਿੰਦਾ ਵਾ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹਿਣਾ, ਤੁਹਾਨੂੰ ਇਸ ਵੀਡੀਓ ਵਿੱਚ ਵੱਖ-ਵੱਖ ਤਰ੍ਹਾਂ ਦੇ ਸੂਟ ਡਿਜ਼ਾਈਨ ਦੇਖਣ ਨੂੰ ਮਿਲ ਜਾਣਗੇ। ਅਗਰ ਮੇਰੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਹੋਰ ਨਵੀਂ ਨਵੀਂ ਵੀਡੀਓਜ਼ ਦੇ ਲਈ, ਐਂਡ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਮੇਰੀ ਹਰ ਇੱਕ ਵੀਡੀਓ ਆਉਣ ਵਾਲੀ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਤੁਸੀਂ ਇਸ ਨੂੰ ਆਲ ਓਵਰ ਸੂਟ ਨੂੰ ਵੀ ਰੈਡੀ ਕਰਾ ਸਕਦੇ ਹੋ, ਫਿਰ ਕਲਰ ਕੰਟਰਾਸਟ ਕਰਕੇ ਵੀ ਤਿਆਰ ਕਰਾ ਸਕਦੇ ਹੋ। ਜਿਵੇਂ ਵੀ ਤੁਹਾਨੂੰ ਵਧੀਆ ਲੱਗਦਾ, ਤੁਸੀਂ ਉਸ ਤਰ੍ਹਾਂ ਦੇ ਸੂਟ ਨੂੰ ਰੈਡੀ ਕਰਾ ਸਕਦੇ ਹੋ। ਅਗਰ ਤੁਹਾਨੂੰ ਕੋਈ ਵੀ ਇਸ ਵੀਡੀਓ ਵਿੱਚ ਡਿਜ਼ਾਈਨ ਪਸੰਦ ਆਉਂਦਾ ਵਾ, ਤੁਸੀਂ ਉਸ ਦਾ ਸਕਰੀਨਸ਼ਾਟ ਲੈ ਕੇ ਇਸ ਤਰ੍ਹਾਂ ਦੇ ਸੂਟ ਨੂੰ ਰੈਡੀ ਕਰਾ ਸਕਦੇ ਹੋ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹਿਣਾ। Bye bye, take care, see you again.